ਸ਼ਬਦ ਕੀਰਤਨ ਨਾਮ ਸਿਮਰਨ ਸਤਿਸੰਗ ਸੁਸਾਇਟੀ ਵੱਲੋਂ ਤੇਰਾ ਆਸਰਾ ਸਿੱਖਿਆ ਸੰਸਥਾ ਦਾ ਨੀਂਹ ਪੱਥਰ ਰਾਧਾ ਕ੍ਰਿਸ਼ਨ ਕਲੋਨੀ, ਦਾਣਾ ਮੰਡੀ, ਭਗਤਾਂ ਵਾਲਾ ਵਿਖੇ ਰੱਖਿਆ ਗਿਆ। ਇਸ ਸਿੱਖਿਆ ਸੰਸਥਾ ਵਿੱਚ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਸ਼ਬਦ ਕੀਰਤਨ, ਸਿਲਾਈ ਅਤੇ ਕੰਪਿਊਟਰ ਸਿੱਖਿਆ ਦੀ ਕੋਚਿੰਗ ਫ੍ਰੀ ਦਿੱਤੀ ਜਾਵੇਗੀ। ਇਸ ਸਥਾਨ ਦਾ ਨੀਂਹ ਪੱਥਰ ਰੱਖਣ ਤੋਂ ਬਾਅਦ ਇਸ ਸਥਾਨ ਤੇ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ, ਜਿਸ ਵਿੱਚ ਵੱਖ-ਵੱਖ ਕੀਰਤਨੀ ਜਥਿਆਂ ਦੇ ਵੱਲੋਂ ਕੀਰਤਨ ਉਪਰੰਤ ਗੁਰੂ ਸਾਹਿਬ ਅੱਗੇ ਤੇਰਾ ਆਸਰਾ ਸਿੱਖਿਆ ਸੰਸਥਾ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਸ਼ਬਦ ਕੀਰਤਨ ਨਾਮ ਸਿਮਰਨ ਸਤਿਸੰਗ ਸੁਸਾਇਟੀ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਸ ਸਮਾਗਮ ਵਿੱਚ ਪਹੁੰਚੀਆਂ ਵੱਖ-ਵੱਖ ਸ਼ਖਸੀਅਤਾਂ ਭਾਈ ਜਸਬੀਰ ਸਿੰਘ, ਸਤਿੰਦਰ ਸਿੰਘ ਚਾਵਲਾ, ਰਜਿੰਦਰ ਸਿੰਘ ਪ੍ਰਧਾਨ, ਦਵਿੰਦਰ ਸਿੰਘ ਸੈਕਟਰੀ, ਅਵਤਾਰ ਸਿੰਘ ਖਾਲਸਾ, ਜਸਬੀਰ ਸਿੰਘ ਸੇਠੀ, ਗੁਰਸ਼ਬਦਪ੍ਰੀਤ ਸਿੰਘ, ਜੋਗਿੰਦਰ ਸਿੰਘ ਟੰਡਨ, ਗੁਰਬਖਸ਼ ਸਿੰਘ ਬੱਗਾ ਆਦਿ ਆਈਆਂ ਹੋਈਆਂ ਸੰਗਤਾਂ ਨੂੰ ਸਿਰੋਪਾਓ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਬਾਬਾ ਜੀ, ਕੀ ਕਹਿਣਾ ਚਾਹੋਗੇ? ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਸਿਖਲਾਈ ਸੰਸਥਾ ਦਾ ਨੀਂਹ ਪੱਥਰ ਰੱਖਿਆ ਗਿਆ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਖਾਲਸਾ, ਜੋ ਕਿ ਅਸੀਂ ਨਾਮ ਸਿੰਘ ਸਤਿਸੰਗ ਸਭਾ ਨਾਲ ਚਾਲੀ ਸਾਲ ਤੋਂ ਜੁੜੇ ਹਾਂ ਤੇ ਸ਼ਬਦ ਦੀ, ਗੁਰਬਾਣੀ ਦੀ, ਸੁਖਮਨੀ ਸਾਹਿਬ ਦੀ ਅਸੀਂ ਸੇਵਾ ਕਰਦੇ ਆ ਰਹੇ ਹਾਂ। ਹੁਣ ਸਾਡਾ ਮਨ ਬਣਿਆ ਕਿ ਸੁਭਾਗਾ ਨੀਂਹ ਪੱਥਰ ਸਮਾਗਮ ਕਰਕੇ ਤੇਰਾ ਆਸਰਾ, ਪਰਮਾਤਮਾ ਆਸਰਾ ਲੈ ਕੇ ਗਰੀਬਾਂ ਨਾਥਾਂ ਦੀ ਸੇਵਾ ਕਰੀਏ ਤੇ ਬੱਚਿਆਂ ਨੂੰ ਵਿੱਦਿਆ ਸਿਖਾਉਣ ਦਾ, ਸਿਲਾਈ ਸਿਖਾਉਣ ਦਾ, ਕੰਪਿਊਟਰ ਸਿਖਾਉਣ ਦਾ, ਕੀਰਤਨ ਸਿਖਾਉਣ ਦਾ ਜੋ ਨਿਸ਼ਕਾਮ ਸੇਵਾ ਸਾਡੇ ਜੋ ਮੁਖੀ ਭਾਈ ਜਸਵੀਰ ਸਿੰਘ ਪੰਜਾਬ ਦੇ ਸਿੰਧ ਬੈਂਕ ਵਾਲੇ ਨੇ ਉਪਰਾਲਾ ਕੀਤਾ ਹੈ, ਉਹਨਾਂ ਦਾ ਜੋ ਪਲਾਟ ਸੌ ਗਜ ਦਾ ਸੀ, ਉਹਨਾਂ ਨੇ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਉਹਨਾਂ ਸਾਰਿਆਂ ਦੇ ਨਾਂ ਲਾ ਕੇ ਤੇ ਇਹ ਕੰਮ ਸ਼ੁਰੂ ਕੀਤਾ ਹੈ। ਕੱਲ੍ਹ ਸਭ ਸੰਗਤਾਂ ਦੇ ਸਹਿਯੋਗ ਨਾਲ ਅਖੰਡ ਕੀਰਤਨ ਜਥੇਬੰਦੀ ਤੇ ਬਾਬਾ ਭੂਰੀ ਵਾਲੇ ਭਾਈ ਕਸ਼ਮੀਰਾ ਸਿੰਘ ਦੀ, ਹੋਰ ਜਥੇਬੰਦੀਆਂ ਸਾਰੀਆਂ ਜੋ ਹੈ, ਬਾਬਾ ਅਖੰਡ ਬਾਬਾ ਦੀਪ ਸਿੰਘ ਨਿਸ਼ਕਾਮ ਸੇਵਾ ਅਖੰਡ ਪਾਠ ਸਾਹਿਬ ਸੁਸਾਇਟੀ, ਭਾਈ ਘਨੀਆ ਜੀ ਸੁਸਾਇਟੀ, ਸਾਰੀ ਤਰ੍ਹਾਂ ਦੇ ਕੈਂਪ ਵੀ ਲਾਏ ਸੀ, ਖੂਨ ਟੈਸਟ ਕਰਨ ਦੇ, ਹਰ ਤਰ੍ਹਾਂ ਦੀ ਬਿਮਾਰੀਆਂ ਚੈੱਕ ਕਰਨ ਦੇ।
ਉਹਨਾਂ ਵੱਲੋਂ ਫ੍ਰੀ ਕੈਂਪ ਲਾਏ ਗਏ ਸਨ ਕਰੋ ਤੇ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਹੋਏ, ਫਿਰ ਕੀਰਤਨ ਕੀਤਾ ਗਿਆ। ਕਵੀਸ਼ਰੀ ਜਥਾ ਜੋ ਇੰਟਰਨੈਸ਼ਨਲ ਸਿਕੰਦਰ ਸਿੰਘ ਪਲੋਰੀ, ਉਹ ਵੀ ਆਏ ਸਨ। ਚਾਰ ਪੰਜ ਘੰਟੇ ਪ੍ਰੋਗਰਾਮ ਚੱਲਿਆ। ਹੁਣ ਨੀਂਹ ਪੱਥਰ ਰੱਖਿਆ ਗਿਆ, ਉਸ ਦੀ ਉਸਾਰੀ ਜੋ ਹੈ ਉਹ ਛੇਤੀ ਹੀ ਨਕਸ਼ਾ ਬਣਾ ਕੇ ਸ਼ੁਰੂ ਕਰ ਦਿੱਤੀ ਜਾਵੇਗੀ ਦਿਹਾੜੀ ਦਿਨ ਤੱਕ। ਤੇ ਸਾਨੂੰ ਪ੍ਰੋਪਰਟੀ ਵੀ ਆ ਰਹੀਆਂ ਹਨ ਕਿ ਅਸੀਂ ਫ੍ਰੀ ਸੇਵਾ ਉੱਥੇ ਕਰਾਂਗੇ ਬੱਚਿਆਂ ਨੂੰ ਸਿਖਲਾਈ ਕਰਾਉਣ ਦੀ। ਬਹੁਤ ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਤੇ ਇਲਾਕੇ ਦੀਆਂ ਸੰਗਤਾਂ ਜੋ ਗਰੀਬੀ ਉੱਥੇ ਟਪਕਾ ਜੋ ਉੱਥੇ ਵੇਖੀਦਾ ਸੀ ਪਹਿਲਾਂ ਕਿ ਉਹ ਪਛੜਿਆ ਇਲਾਕਾ ਹੈ। ਲੋਕ ਵੀ ਸਾਨੂੰ ਆਂਦੇ, ਹੋਰ ਵੀ ਸਾਡੇ ਜਾਣੇ ਪਛਾਣੇ ਆਂਦੇ ਵੀ ਇੱਥੇ ਕੰਮ ਇਹ ਨਾ ਕਰੋ, ਤੁਹਾਡਾ ਨਹੀਂ ਸੂਤਰ ਆਉਣਾ। ਪਰ ਅਸੀਂ ਬਾਬੇ ਨਾਨਕ ਦੇ ਆਦੇਸ਼ਾਂ ਨੂੰ ਮੁੱਖ ਰੱਖਦੇ ਹੋਏ, ਬਾਬਾ ਨਾਨਕ ਜੀ ਉੱਥੇ ਜਾਂਦੇ ਰਹੇ ਹਨ ਜਿੱਥੇ ਘਮੰਡ ਹੁੰਦਾ ਸੀ, ਲੋਕ ਵਿਗੜੇ ਹੁੰਦੇ ਸਨ ਤੇ ਉੱਥੇ ਜਾ ਕੇ ਪ੍ਰਚਾਰ ਕਰਦੇ ਰਹੇ। ਅਸੀਂ ਵੀ ਇਹੋ ਅਪੀਲਾਂ ਲੈ ਕੇ ਤੁਰੇ ਹਾਂ ਕਿ ਜੇ ਉੱਥੇ ਨਸ਼ਈ ਦੋ ਚਾਰ ਨਸ਼ਈ ਵੀ ਨਸ਼ਾ ਖਾਣੋਂ ਹਟ ਜਾਣਗੇ, ਭੰਗੜ ਜਿਹੜੇ ਭੰਗ ਪੀਣੋਂ ਹਟ ਜਾਣਗੇ, ਗੁਰਬਾਣੀ ਨਾਲ ਜੁੜਨਗੇ, ਉਹ ਵਿੱਚ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।